ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨੀ ਹੈ ਇਟਲੀ ਦੀ। ਇਟਲੀ ਦੇ ਵਿੱਚ ਸਕੈਮ ਹੋ ਰਿਹਾ। ਨੂਲਾ ਓਸਤਾ ਆਉਣ ਤੋਂ ਬਾਅਦ ਵੀ ਤੁਸੀਂ ਇਟਲੀ ਨਹੀਂ ਜਾ ਸਕਦੇ, ਤੁਹਾਡਾ ਵੀਜ਼ਾ ਨਹੀਂ ਲੱਗਣਾ ਅਗਰ ਤੁਹਾਡੇ ਨਾਲ ਵੀ ਇਹ ਕੁਝ ਹੋ ਰਿਹਾ। ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਆ। ਔਰ ਅਗਰ ਤੁਹਾਡਾ ਨੌਂ ਮਹੀਨੇ ਵਾਲੇ ਪੇਪਰਾਂ ਦੇ ਵਿੱਚ ਤੁਹਾਡਾ ਵੀਜ਼ਾ ਲੱਗ ਵੀ ਜਾਂਦਾ, ਤਾਂ ਤੁਹਾਨੂੰ ਉਹ ਕਿਹੜੇ ਕੰਮ ਆ ਜਿਹੜੇ ਇਟਲੀ ਦੇ ਵਿੱਚ ਜਾਂਦੇ ਸਾਰ ਹੀ ਕਰਨੇ ਪੈਣਗੇ। ਅਗਰ ਨਹੀਂ ਕੀਤੇ ਤਾਂ ਤੁਹਾਡੇ ਪੈਸੇ ਬਰਬਾਦ ਹੋਣਗੇ, ਤੁਹਾਡਾ ਸਾਰਾ ਕੁਝ ਖਰਾਬ ਹੋ ਜਾਏਗਾ, ਤੁਹਾਡੇ ਪੇਪਰ ਤੁਸੀਂ ਕੱਚੇ ਦੇ ਕੱਚੇ ਹੀ ਰਹੋਗੇ, ਕਦੇ ਵੀ ਪੱਕੇ ਨਹੀਂ ਹੋ ਸਕਦੇ। ਸੋ ਤੁਹਾਨੂੰ ਇਹ ਜ਼ਰੂਰੀ ਗੱਲਾਂ ਸੋ ਕਰਨੀਆਂ ਹੀ ਪੈਣੀਆਂ ਇਟਲੀ ਦੇ ਵਿੱਚ ਜਾ ਕੇ, ਤੇ ਇਸ ਸਕੈਮ ਤੋਂ ਤੁਹਾਨੂੰ ਬਚਣਾ ਪੈਣਾ, ਨਹੀਂ ਤੁਹਾਡੇ ਪੈਸੇ ਵੀ ਬਰਬਾਦ ਹੋਣਗੇ। ਨੂਲਾ ਓਸਤਾ ਆਉਣ ਤੋਂ ਬਾਅਦ ਵੀ ਇਹ ਨਹੀਂ ਕਿ ਤੁਹਾਡਾ ਵੀਜ਼ਾ ਪੱਕਾ ਹੀ ਲੱਗ ਗਿਆ, ਤੁਸੀਂ ਸਿਰਫ ਸਿਰਫ ਨੂਲਾ ਓਸਤਾ ਤੇ ਹੀ ਨਹੀਂ ਇਟਲੀ ਪਹੁੰਚ ਸਕਦੇ। ਇਹਦੇ ਬਾਅਦ ਵੀ ਬਹੁਤ ਹੀ ਕਾਰਵਾਈਆਂ ਹੁੰਦੀਆਂ, ਬਹੁਤ ਹੀ ਰਿਕੁਆਇਰਮੈਂਟ ਹੁੰਦੀ ਆ, ਉਹ ਜ਼ਰੂਰੀ ਹੈ ਤੁਹਾਡੇ ਲਈ ਜਾਣਨੀ ਕੀ ਕੀ ਆ। ਸੋ ਇਸ ਵੀਡੀਓ ਨੂੰ ਪੂਰੀ ਦੇਖਿਓ, ਲਾਸਟ ਤੱਕ ਦੇਖਿਓ, ਇੱਕ ਇੱਕ ਗੱਲ ਤੁਹਾਡੇ ਫਾਇਦੇ ਦੀ ਆ। ਸੋ ਅਗਰ ਤੁਸੀਂ ਚੈਨਲ ਤੇ ਨਵੇਂ ਆ, ਸੋ ਪਹਿਲਾਂ ਪਹਿਲਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਤੇ ਆਪਾਂ ਪਹਿਲਾਂ ਗੱਲ ਕਰ ਲਈਏ ਨੂਲਾ ਓਸਤਾ ਤੋਂ ਬਾਅਦ ਕੀ ਤੁਹਾਡਾ ਹੰਡਰਡ ਪਰਸੈਂਟ ਤੁਹਾਨੂੰ ਵੀਜ਼ਾ ਮਿਲਦਾ ਜਾਂ ਨਹੀਂ ਮਿਲਦਾ। ਇਸ ਇਹ ਸਕੈਮ ਹੋ ਰਿਹਾ ਬਹੁਤ ਲੋਕਾਂ ਦੇ ਨਾਲ, ਸੋ ਉਹਦੇ ਬਾਰੇ ਆਪਾਂ ਗੱਲ ਕਰਦੇ ਆ। ਸਾਡੇ ਇੱਕ ਫਰੈਂਡ ਦੇ ਨਾਲ, ਉਹਦੇ ਕਰੀਬੀ ਨਾਲ ਹੋਇਆ, ਸੋ ਉਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਕਿ ਭਾਜੀ ਇਸ ਤਰੀਕੇ ਨਾਲ ਵੀ ਲੋਕਾਂ ਦੇ ਪੈਸੇ ਬਰਬਾਦ ਹੋ ਰਹੇ ਆ ਤੇ ਲੋਕਾਂ ਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ ਕਿ ਇਹ ਸੱਚਮੁੱਚ ਸਾਡਾ ਨੂਲਾ ਓਸਤਾ ਹੋਣ ਤੋਂ ਬਾਅਦ ਸਾਨੂੰ ਪੇਮੈਂਟ ਕਰਨੀ ਚਾਹੀਦੀ ਆ, ਅੱਗੇ ਕੀ ਹੋਏਗਾ, ਵੀਜ਼ਾ ਪੱਕਾ ਮਿਲੇਗਾ। ਸੋ ਇਹ ਜ਼ਰੂਰੀ ਨਹੀਂ ਕਿ ਨੂਲਾ ਓਸਤਾ ਤੋਂ ਬਾਅਦ ਤੁਹਾਡਾ ਹੰਡਰਡ ਪਰਸੈਂਟ ਹੀ ਵੀਜ਼ਾ। ਸੋ ਗੱਲ ਕਰ ਲਈਏ ਆਪਾਂ ਪਹਿਲਾਂ ਜਿਹੜਾ ਜੋ ਜੋ ਕੁਝ ਹੋਇਆ। ਸੋ ਇੱਕ ਭਰਾ ਦਾ ਇਹੀ ਕੇਸ ਸੀਗਾ, ਚੌਦਾਂ ਲੱਖ ਦੀ ਉਹਦੀ ਗੱਲ ਹੋਈ ਤੇ ਡੀਲ ਹੋਈ ਸੀਗੀ ਏਜੰਟ ਦੇ ਨਾਲ ਕਿ ਉਹਨੂੰ ਇੰਡੀਆ ਤੋਂ ਇਟਲੀ ਲੈ ਕੇ ਜਾਣਾ ਨੌਂ ਮਹੀਨੇ ਵਾਲੇ ਪੇਪਰਾਂ 'ਚ। ਸੋ ਉਹਨੇ ਨੂਲਾ ਓਸਤਾ ਵੀ ਪ੍ਰੋਵਾਈਡ ਕੀਤਾ, ਏਜੰਟ ਨੇ ਦੇ ਦਿੱਤਾ। ਸੋ ਤੁਹਾਨੂੰ ਪਤਾ ਹੀ ਆ, ਨੂਲਾ ਓਸਤਾ ਜਦੋਂ ਆਉਂਦਾ ਤਾਂ ਬੰਦੇ ਨੂੰ ਇਹ ਹੋ ਜਾਂਦਾ ਕਿ ਨੜਿੰਨਵੇਂ ਪਰਸੈਂਟ ਮੇਰਾ ਵੀਜ਼ਾ ਲੱਗ ਗਿਆ। ਪਰ ਤੁਹਾਨੂੰ ਪਤਾ ਇਟਲੀ ਨੇ ਸਾਰੀਆਂ ਸ਼ਕਤੀਆਂ ਚੇਂਜ ਕਰਤੀਆਂ, ਸਾਰੇ ਰੂਲ ਚੇਂਜ ਕਰਤੇ, ਆਪਣੇ ਕੰਮ ਜਿਹੜੇ ਪੂਰੇ ਤੇਜ਼ ਕਰਤੇ। ਉਹਦੇ ਨਾਲ ਨਾਲ ਹੁਣ ਬਹੁਤ ਹੀ ਜ਼ਿਆਦਾ ਬਿਹਤਰੀ ਹੋ ਗਈ ਹੈ ਤੇ ਪਾਰਦਰਸ਼ਤਾ ਹੋ ਗਈ ਆ ਇਹ ਕੰਮਾਂ ਦੇ ਵਿੱਚ। ਪਹਿਲਾਂ ਹੁੰਦਾ ਸੀ ਕਿ ਸਭ ਕੁਝ ਚੱਲਦਾ ਪਿਆ ਸੀ, ਕੌਣ ਗੰਗਾ 'ਚ ਨਹਾ ਗਿਆ, ਕੌਣ ਡੁਬਕੀ ਲਾ ਗਿਆ, ਕੁਝ ਨਹੀਂ ਸੀ ਪਤਾ ਲੱਗਦਾ। ਪਰ ਹੁਣ ਸਰਕਾਰ ਨੂੰ ਇੱਕ ਇੱਕ ਪੇਪਰ ਦਾ ਤੁਹਾਡਾ ਪਤਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਉਹਨੂੰ ਸਾਰਾ ਕੁਝ ਪਤਾ। ਸੋ ਐਸੇ ਤਰ੍ਹਾਂ ਹੋਇਆ ਸੀ, ਨੂਲਾ ਓਸਤਾ ਵੀ ਉਸ ਵੀਰ ਨੂੰ ਮਿਲ ਗਿਆ ਸੀਗਾ। ਫਿਰ ਤੁਹਾਨੂੰ ਪਤਾ ਕਿ ਇੰਡੀਆ ਦੀ ਐਮਬੈਸੀ ਦੇ ਵਿੱਚ ਜਮ੍ਹਾਂ ਕਰਾਉਣਾ ਪੈਂਦਾ ਦਿੱਲੀ ਜਾ ਕੇ ਨੂਲਾ ਓਸਤਾ, ਉਹਦੀਆਂ ਡੇਟਾਂ ਵੀ ਨਹੀਂ ਤੁਹਾਨੂੰ ਪਤਾ ਪਹਿਲਾਂ ਮਿਲਦੀਆਂ, ਉਹ ਵੀ ਏਜੰਟਾਂ ਨੂੰ ਵੀ ਹੀ ਪੈਸੇ ਦੇ ਕੇ ਉਹਨਾਂ ਦੀਆਂ ਡੇਟਾਂ ਲੈਣੀਆਂ ਪੈਂਦੀਆਂ। ਔਰ ਨੂਲਾ ਓਸਤਾ ਛੇ ਮਹੀਨੇ ਲਈ ਵੈਲਿਡ ਹੁੰਦਾ, ਉਸ ਦੇ ਵਿੱਚ ਵਿੱਚ ਡੇਟ ਲੈਣੀ ਹੁੰਦੀ। ਸੋ ਇਸ ਵੀਰ ਨੇ ਵੀ ਲਿੱਤੀ ਔਰ ਉੱਥੇ ਜਮ੍ਹਾਂ ਕਰਵਾ ਕੇ ਆਇਆ। ਔਰ ਫਿਰ ਇਸ ਮੇਰੇ ਵੀਰ ਨੂੰ ਈਮੇਲ ਆਈ ਕਿ ਆਪਣਾ ਪਾਸਪੋਰਟ ਲੈ ਕੇ ਜਾ। ਜਦੋਂ ਪਾਸਪੋਰਟ ਲੈਣ ਜਾਂਦਾ ਤੇ ਉਹ ਤਾਂ ਆਸ ਹੁੰਦੀ ਹੈ ਕਿ ਵੀਜ਼ਾ ਆਉਣਾ, ਵੀਜ਼ਾ ਮਿਲਦਾ ਨਹੀਂ ਉਹਨੂੰ, ਤੇ ਉਹਨੂੰ ਮਿਲਦਾ ਕੀ ਹੈ, ਇੱਕ ਲੈਟਰ ਮਿਲਦੀ ਹੈ ਜਿਹਦੇ ਵਿੱਚ ਉਹਦਾ ਵੀਜ਼ਾ ਰਿਜੈਕਸ਼ਨ ਦਾ ਉਹਨਾਂ ਨੇ ਕਾਰਨ ਲਿਖ ਕੇ ਪਾਏ ਹੋਏ ਸੀ। ਸੋ ਤੁਸੀਂ ਸੋਚ ਕੇ ਹੈਰਾਨ ਰਹਿ ਜਾਓਗੇ ਤੇ ਉਹਨੂੰ ਰਿਜੈਕਟ ਕਿਉਂ ਕੀਤਾ, ਨੁੱਲਾ ਓਸਤਾ ਆਉਣ ਤੋਂ ਬਾਅਦ ਵੀ ਉਹਦਾ ਵੀਜ਼ਾ ਕਿਉਂ ਰਿਜੈਕਟ ਕੀਤਾ। ਸੋ ਉਹਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਅਸੀਂ ਤੇਰੇ ਓਨਰ ਨੂੰ ਈਮੇਲ ਕੀਤੀ ਸੀਗੀ, ਸਾਨੂੰ ਕੁਝ ਡਾਕੂਮੈਂਟ ਦੀ ਰਿਕੁਆਇਰਮੈਂਟ ਸੀਗੀ ਤੇ ਅਸੀਂ ਤੇਰੇ ਬਾਰੇ ਇਨਫੋਰਮ ਕਰਨਾ ਸੀ ਕਿ ਵਾਕਈ ਹੀ ਇਹ ਬੰਦਾ ਤੈਨੂੰ ਲੋੜੀਂਦਾ ਹੈ ਕੰਮ ਦੇ ਲਈ ਜਾਂ ਨਹੀਂ। ਸੋ ਤੇਰੇ ਓਨਰ ਨੇ ਸਾਨੂੰ ਕੋਈ ਵੀ ਰਿਪਲਾਈ ਨਹੀਂ ਕੀਤਾ, ਕੋਈ ਰਿਸਪੌਂਸ ਨਹੀਂ ਕੀਤਾ ਉਸ ਈਮੇਲ ਦਾ, ਜਿਹਦੀ ਵਜ੍ਹਾ ਤੋਂ ਤੇਰੀ ਫਾਈਲ ਰਿਜੈਕਟ ਕੀਤੀ ਹੈ, ਤੈਨੂੰ ਵੀਜ਼ਾ ਨਹੀਂ ਮਿਲਣਾ। ਔਰ ਅਗਰ ਤੇਰੇ ਕੋਲ ਇਨਫੋਰਮ ਕੀਤਾ ਜਾਂਦਾ ਕਿ ਤੇਰੇ ਕੋਲ ਸਿਰਫ ਔਰ ਸਿਰਫ ਇੱਕ ਮਹੀਨਾ, ਅਗਰ ਤੂੰ ਇੱਕ ਮਹੀਨੇ ਦੇ ਵਿੱਚ ਵਿੱਚ ਆਪਣੇ ਮਾਲਕ ਤੋਂ ਈਮੇਲ ਸਾਡੇ ਜੋ ਸਾਡੀ ਰਿਕੁਆਇਰਮੈਂਟ ਉਹ ਪੂਰੀ ਕਰਵਾ ਦੇਗਾ, ਸੋ ਤੈਨੂੰ ਵੀਜ਼ਾ ਗ੍ਰਾਂਟਡ ਕੀਤਾ ਜਾਏਗਾ, ਅਦਰਵਾਈਜ਼ ਨਹੀਂ। ਸੋ ਤੁਹਾਨੂੰ ਪਤਾ ਕਿ ਹੁਣ ਉਸ ਮਾਲਕ ਨੇ ਕੁਛ ਵੀ ਕਨਫਰਮ ਨਹੀਂ ਕੀਤਾ, ਕਿਉਂਕਿ ਏਜੰਟ ਏਜੰਟ ਨੂੰ ਤੁਹਾਨੂੰ ਪਤਾ ਕਿ ਕੀ ਹੁੰਦਾ, ਮਾਲਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਨਾਂ ਦੇ ਉੱਪਰ ਕਿੰਨੇ ਬੰਦੇ ਆ। ਪਹਿਲਾਂ ਚੱਲਦਾ ਹੁੰਦਾ ਸੀ ਜਿੰਨੇ ਜਾਣ ਦੋ, ਜੋ ਆਉਂਦਾ ਆਣ ਦੋ, ਪਰ ਹੁਣ ਉਹ ਮਾਲਕ ਨੂੰ ਏਜੰਟ ਨੂੰ ਫੋਨ ਕੀਤਾ, ਏਜੰਟ ਕਹਿੰਦਾ ਮਾਲਕ ਨਾਲ ਗੱਲ ਹੋਈ ਆ, ਮਾਲਕ ਕਹਿੰਦਾ ਮੈਨੂੰ ਕੋਈ ਮੇਲ ਨਹੀਂ ਆਈ, ਠੀਕ ਆ। ਤੇ ਨੁੱਲਾ ਓਸਤਾ ਤੇ ਉਹ ਬੰਦਿਆਂ ਨੇ ਪੇਮੈਂਟ ਕਰਤੀ ਮਾਲਕ ਨੂੰ। ਹੁਣ ਉਹਨੂੰ ਸਮਝ ਨਹੀਂ ਲੱਗਦੀ ਭਈ ਹੁਣ ਕਰੀਏ ਤਾਂ ਕਰੀਏ ਕੀ, ਏਜੰਟ ਆਈ ਗਈ ਨਹੀਂ ਦਿੰਦਾ। ਏਜੰਟ ਕਹਿੰਦਾ ਸਾਨੂੰ ਕੋਈ ਮੇਲ ਨਹੀਂ ਆਈ, ਉਹ ਫੇਕ ਤੁਹਾਡਾ ਫੁੱਦੂ ਬਣਾਉਂਦੇ ਆ ਐਮਬੈਸੀ ਵਾਲੇ। ਹੁਣ ਤੁਹਾਨੂੰ ਦੱਸੋ ਐਡੀ ਵੱਡੀ ਐਮਬੈਸੀ ਦੇ ਕੋਈ ਇੱਦਾਂ ਕਿੱਦਾਂ ਕਹਿ ਸਕਦਾ ਕਿ, ਕਿਉਂਕਿ ਉਹਨਾਂ ਨੇ ਵੈਲਿਡ ਲਿਖ ਕੇ ਉਹ ਦਿੱਤਾ, ਕੋਈ ਇਹ ਨਹੀਂ ਕਿ ਮੂੰਹ ਜ਼ਬਾਨੀ ਕਹਿ ਤਾ। ਹੁਣ ਏਜੰਟ ਦਾ ਮੂੰਹ ਜ਼ਬਾਨੀ ਕਹਿ ਰਿਹਾ ਕਿ ਸਾਨੂੰ ਕੋਈ ਮੇਲ ਨਹੀਂ ਆਈ। ਸੋ ਇੱਦਾਂ ਦੇ ਕੇਸਾਂ ਦੇ ਵਿੱਚ ਵੀ ਬਹੁਤ ਇਹ ਚੀਜ਼ ਆ ਰਹੀ ਆ ਕਿ ਨੁੱਲਾ ਓਸਤਾ ਦੇ ਉੱਪਰ ਆਪਣੀ ਪੇਮੈਂਟ ਨਾ ਕਰੋ। ਬਹੁਤ ਲੋਕਾਂ ਨੂੰ ਇਹ ਚੀਜ਼ ਦੇ ਵਿੱਚ ਫਸਾਇਆ ਜਾ ਰਿਹਾ ਕਿ ਬਾਅਦ ਦੇ ਵਿੱਚ ਉਹਨਾਂ ਦੇ ਵੀਜ਼ੇ ਨਹੀਂ ਲੱਗਦੇ। ਕੋਈ ਵੀ, ਮੈਂ ਹਮੇਸ਼ਾ ਹੀ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਦੱਸਦਾ ਹੁੰਦਾ ਕਿ ਜਦੋਂ ਕੋਈ ਵੀ ਤੁਸੀਂ ਕਿਸੇ ਏਜੰਟ ਨਾਲ ਜਾਂ ਕਿਸੇ ਰਿਸ਼ਤੇਦਾਰ ਨਾਲ ਕੋਈ ਵੀ ਗੱਲ ਕਰਨੀ ਆ, ਸੋ ਉਹਦੇ ਨਾਲ ਪੂਰੀ ਕਰਿਆ ਕਰੋ ਕਿ ਮੈਂ ਪੈਸੇ ਪਹੁੰਚ ਕੇ ਹੀ ਦੇਣੇ ਆ। ਉੱਥੇ ਬਹੁਤ ਹੁਣ ਸਖਤਾਈ ਹੋਈ ਹੋਈ ਆ, ਇਟਲੀ ਦੀ ਸਰਕਾਰ ਬਹੁਤ ਇਸ ਚੀਜ਼ ਦੇ ਉੱਪਰ ਹੋਈ ਵੀ ਆ, ਤੁਹਾਨੂੰ ਪਤਾ ਹੀ ਆ। ਅਗਰ ਬਾਈ ਚਾਂਸ ਤੁਹਾਡਾ ਵੀਜ਼ਾ ਲੱਗ ਵੀ ਜਾਂਦਾ, ਤੁਸੀਂ ਇਟਲੀ ਪਹੁੰਚ ਵੀ ਜਾਂਦੇ ਆ, ਤਾਂ ਉੱਥੇ ਵੀ ਇਮੀਗ੍ਰੇਸ਼ਨ ਵਾਲੇ ਸਮ ਟਾਈਮ ਫੋਨ ਕਰਦੇ ਆ ਉਹਨਾਂ ਨੂੰ ਕਿ ਤੇਰਾ ਬੰਦਾ ਆਇਆ ਇਹ, ਤੂੰ ਇਹਨੂੰ ਵਾਕਈ ਹੀ ਲੈਣ ਆਇਆ। ਅਗਰ ਮਾਲਕ ਨੂੰ ਪਤਾ ਹੁੰਦਾ ਕਿ ਹਾਂ ਮੇਰੇ ਕੋਲ ਆਇਆ, ਉਹ ਹਮੇਸ਼ਾ ਹੀ ਰਿਸਪੌਂਸ ਦਿੰਦਾ ਕਿ ਹਾਂ ਮੇਰਾ ਹੈ। ਬਾਕੀ ਨਹੀਂ, ਤੁਹਾਨੂੰ ਪਤਾ ਬਹੁਤ ਕੁਛ ਫੇਕ ਹੋ ਰਿਹਾ, ਬਹੁਤ ਕੁਛ ਫਰਾਡ ਹੋ ਰਿਹਾ, ਤੇ ਤੁਸੀਂ ਇਸ ਚੀਜ਼ ਦਾ ਸ਼ਿਕਾਰ ਨਾ ਹੋ ਜਾਓ। ਸੋ ਇਹ ਵੀਡੀਓ ਸਿਰਫ ਔਰ ਸਿਰਫ ਬਣਾਉਣ ਦਾ ਇਹੀ ਮਕਸਦ ਸੀ ਕਿ ਜਦੋਂ ਵੀ ਤੁਸੀਂ ਪੇਮੈਂਟ ਕਰਨੀ ਹੋ ਪੂਰਾ ਲਿਖ ਲਿਖਾਓ ਕਰਾਇਆ ਕਰੋ, ਜਾਂ ਵੀ ਆਪਣੇ ਬੰਦਾ ਪਹੁੰਚਣ ਦੇ ਪੇਮੈਂਟ ਕਰਿਆ ਕਰੋ। ਉਹ ਤੁਹਾਡੀ ਆਪਣੀ ਮਰਜ਼ੀ ਹੁੰਦੀ ਹੈ ਤੁਸੀਂ ਕਿੰਨੇ 'ਚ ਡੀਲ ਕਰ ਰਹੇ ਕਿੰਨੇ 'ਚ ਨਹੀਂ ਡੀਲ ਕਰ ਰਹੇ। ਸੋ ਇਸ ਤੋਂ ਬਾਅਦ ਇਹ ਗੱਲ ਇਹ ਹੁੰਦੀ ਹੈ ਕਿ ਤੁਸੀਂ ਉੱਥੇ ਪਹੁੰਚ ਕੇ ਸਭ ਤੋਂ ਪਹਿਲਾ ਕੰਮ ਤੁਹਾਡਾ ਕੀ ਹੁੰਦਾ, ਕਿੱਦਾਂ ਤੁਹਾਡਾ ਪ੍ਰੋਸੈਸ ਸਟਾਰਟ ਹੁੰਦਾ। ਸੋ ਸਭ ਤੋਂ ਪਹਿਲਾ ਕੰਮ ਇਹੀ ਹੁੰਦਾ ਕਿ ਤੁਸੀਂ ਆਪਣੇ ਓਨਰ ਨੂੰ ਲੈ ਕੇ, ਜਿਹੜੇ ਤੁਹਾਡਾ ਮਾਲਕ ਹੋਊਗਾ ਜਿੱਥੇ ਤੁਸੀਂ ਕੰਮ ਕਰਨਾ, ਉਹਨੂੰ ਪਰਫੇਤੂਰਾ ਲੈ ਕੇ ਜਾਣਾ ਉਹਨੂੰ। ਤੁਹਾਡਾ ਸਭ ਤੋਂ ਪਹਿਲਾਂ ਇਹੀ ਕੰਮ ਆ, ਇਸ ਤੋਂ ਬਾਅਦ ਹੀ ਤੁਹਾਡੇ ਸੋ ਕੋਈ ਵੀ ਕੰਮ ਇਸ ਤੋਂ ਬਾਅਦ ਹੀ ਸਟਾਰਟ ਹੋਣਾ। ਉੱਥੇ ਜਾਓਗੇ, ਉੱਥੇ ਤੁਸੀਂ ਆਪਣਾ ਦੱਸੋਗੇ, ਤੁਹਾਡਾ ਮਾਲਕ ਦੱਸੇਗਾ ਕਿ ਹਾਂ, ਇਹ ਬੰਦਾ ਮੇਰੇ ਕੋਲ ਪਹੁੰਚ ਗਿਆ, ਤੇ ਤੁਹਾਨੂੰ ਉੱਥੇ ਇੱਕ ਕਿੱਟ ਮਿਲੇਗੀ। ਉਹ ਕਿੱਟ ਮਿਲੇਗੀ, ਕਿੱਟ ਦੇ ਉਹ ਜਿਹੜੀ ਕਿੱਟ ਹੋਏਗੀ ਉਹ ਤੁਹਾਡੀ ਪੋਸਟ ਇਟਾਲੀਆ ਜਿਹੜੀ ਪੋਸਟ ਆਫਿਸ ਹੋਏਗਾ ਉੱਥੇ ਜਾ ਕੇ ਜਮ੍ਹਾਂ ਹੋਣੀ ਆ। ਉਹ ਕਿੱਟ ਦੇ ਵਿੱਚ ਡਾਕੂਮੈਂਟ ਹੁੰਦੇ ਆ ਜਿਹੜੇ ਕਿ ਮਾਲਕ ਦੇ ਵੀ ਲੱਗਣੇ ਹੁੰਦੇ ਆ, ਤੁਹਾਡੇ ਵੀ ਲੱਗਣੇ ਹੁੰਦੇ ਆ, ਰਿਕੁਆਇਰਮੈਂਟ ਹੁੰਦੀ। ਉਹ ਕਿੱਟ ਉੱਥੇ ਤੁਸੀਂ ਪੋਸਟ ਇਟਾਲੀਆ ਦੇ ਵਿੱਚ ਸਬਮਿਟ ਕਰਨੀ ਹੈ ਤੇ ਉੱਥੇ ਤੁਹਾਨੂੰ ਫਿਰ ਬਾਇਓਮੈਟ੍ਰਿਕ ਦੇ ਲਈ ਡੇਟ ਮਿਲੇਗੀ, ਉੱਥੇ ਤੁਹਾਨੂੰ ਉਹ ਅਪੁਆਇੰਟਮੈਂਟ ਮਿਲੇਗੀ ਜਦੋਂ ਤੁਹਾਡੇ ਬਾਇਓਮੈਟ੍ਰਿਕ ਹੋਣ। ਉਸ ਤੋਂ ਬਾਅਦ ਤੁਹਾਡਾ ਕੰਮ ਪ੍ਰੋਸੈਸ ਸਟਾਰਟ ਹੋਣਾ। ਅਗਰ ਤੁਸੀਂ ਇਹ ਚੀਜ਼ ਨਹੀਂ ਕਰਦੇ ਜਾਂ ਤੁਸੀਂ ਪਰਫੇਤੂਰਾ ਦੇ ਵਿੱਚ ਨਹੀਂ ਜਾਂਦੇ ਤਾਂ ਤੁਹਾਡੀ ਕੱਚੇ ਹੀ ਤੇ ਕੱਚੇ ਹੀ ਰਹਿਣਾ। ਤੁਹਾਡਾ ਸਭ ਤੋਂ ਪਹਿਲਾ ਕੰਮ ਇਹੀ ਆ ਕਿ ਤੁਸੀਂ ਉਸ ਮਾਲਕ ਨੂੰ ਨਾਲ ਲਿਜਾ ਕੇ ਉੱਥੇ ਜ਼ਰੂਰ ਜਾਓ ਔਰ ਉਸ ਤੋਂ ਬਾਅਦ ਹੀ ਤੁਹਾਡਾ ਕੰਮ ਸਟਾਰਟ ਹੋਏਗਾ। ਸੋ ਇਹ ਕੰਮ ਕਰਨਾ ਨਾ ਭੁੱਲਿਓ। ਜਿਹਦੇ ਨਾਲ ਵੀ ਤੁਸੀਂ ਪੈਸਿਆਂ ਦੀ ਡੀਲ ਕਰਨੀ ਆ, ਉਹਦੇ ਨਾਲ ਇਹ ਗੱਲ ਜ਼ਰੂਰ ਕਰਕੇ ਰੱਖਿਓ ਕਿ ਇੱਦਾਂ ਹੋਣਾ ਚਾਹੀਦਾ। ਅਦਰਵਾਈਜ਼ ਨਹੀਂ ਹੋਇਆ ਤਾਂ ਤੁਹਾਨੂੰ ਪਤਾ ਹੀ ਆ ਫਿਰ ਦੁਨੀਆ ਘੁੰਮੇ ਰਹੀ ਆ ਕੱਚੇ, ਫਿਰ ਘੁੰਮਣਾ ਤਾਂ ਘੁੰਮੀ ਜਾਏ, ਉਹ ਤੁਹਾਡੀ ਮਰਜ਼ੀ ਆ। ਪਰ ਅਗਰ ਤੁਸੀਂ ਪੈਸੇ ਦੇਣੇ ਆ ਤਾਂ ਤੁਸੀਂ ਪਹਿਲਾਂ ਹੀ ਗੱਲ ਖੋਲ੍ਹ ਕੇ ਕਰਿਆ ਕਰੋ। ਇਹ ਨਾ ਹੋਵੇ ਤੁਸੀਂ ਬਾਹਰ ਜਾਣ ਦੇ ਲਾਲਚਾਂ 'ਚ ਬਸ ਤੁਸੀਂ ਕੁਛ ਵੀ ਨਹੀਂ ਦੇਖਦੇ, ਅੰਨੇ ਹੀ ਹੋ ਜਾਂਦੇ ਆ, ਬਸ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਵੀ ਉੱਥੇ ਜਾ ਕੇ ਕੀ ਕਰਨਾ ਕੀ ਨਹੀਂ ਕਰਨਾ। ਫਿਰ ਤੁਸੀਂ ਰੋਂਦੇ ਦੀਆਂ ਵੀਡੀਓ ਪਾਉਂਦੇ, ਸਾਡੇ ਨਾਲ ਧੋਖਾ ਹੋ ਗਿਆ, ਧੱਕਾ ਹੋ ਗਿਆ। ਪਰ ਤੁਹਾਨੂੰ ਵੀ ਨੌਲੇਜ ਹੋਣੀ ਜ਼ਰੂਰੀ ਆ। ਸਮ ਟਾਈਮ ਏਜੰਟ ਵੀ ਗਲਤ ਨਹੀਂ ਹੁੰਦੇ, ਉਹ ਤੁਹਾਨੂੰ ਸਾਰਾ ਕੁਝ ਸਾਫ਼-ਸਾਫ਼ ਕਲੀਅਰ ਕਰਦੇ ਆ ਕਿ ਅਸੀਂ ਤੁਹਾਨੂੰ ਬਸ ਬਾਈ ਵਾੜਨਾ ਹੈ ਇਟਲੀ ਦੇ ਵਿੱਚ, ਬਾਕੀ ਰਹਿਣ ਸਹਿਣ ਕੰਮ ਜੋ ਵੀ ਤੇਰੀ ਟੈਨਸ਼ਨ ਆ। ਤੇ ਤੁਸੀਂ ਇੰਨਾ ਤੁਸੀਂ ਤੁਸੀਂ ਪੜਦੀ ਅੱਖਾਂ ਦੇ ਉੱਪਰ ਪਰਦਾ ਹੁੰਦਾ ਤੁਹਾਡੇ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਉੱਥੇ ਜਾ ਕੇ ਇਹ ਨਹੀਂ ਹੈਗਾ ਵੀ ਸਾਰਾ ਕੁਝ ਪਿਆ, ਜਾ ਕੇ ਚੱਕ ਲਓ, ਨੋਟ ਤੋੜ ਲਓ ਦਰਖਤਾਂ ਨਾਲੋਂ। ਨਹੀਂ, ਹੁਣ ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ। ਹਰ ਇੱਕ ਪਾਸੇ ਸਖਤਾਈ ਇੰਨੀ ਕੁ ਜ਼ਿਆਦਾ ਵਧੀ ਹੋਈ ਹੈ ਨਾ, ਤੁਸੀਂ ਸੋਚ ਵੀ ਨਹੀਂ ਸਕਦੇ। ਸੋ I hope ਤੁਹਾਨੂੰ ਇਹ ਵੀਡੀਓ ਥੋੜ੍ਹੀ ਜਿਹੀ ਵੀ ਹੈਲਪਫੁਲ ਰਹੀ ਹੋਵੇ ਤੁਹਾਡੇ ਲਈ। ਸੋ ਪਲੀਜ਼ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਅਗਰ ਇਹਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਇਆ ਜਾਂ ਤੁਹਾਡੀ ਕੋਈ ਆਪਣੀ ਰਾਏ ਹੋਈ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।